ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ।
ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵਹੁ। ਆਪਣੇ ਭਗਤ ਦੇ ਦਿਆਲਾ, ਵਡਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ।
ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵਹੁ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵਹੁ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵਹੁ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵਹੁ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵਹੁ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵਹੁ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ।
ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ।
ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੇ, ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਸਭ ਕੀ ਰੇਣ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵੋ। ਆਪਣੇ ਭਗਤ ਦੇ ਦਿਆਲਾ, ਵਡ ਭਾਗੀ ਨਾਨਕ ਹਰ ਪਾਵੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।